ਆਦੀ ਵਕਤ ਬੀਤੇ ਅਸੀਸੇ ਕਦੇ ਦਿਖਾਉਂਦੇ ਨਹੀਂ ਹੁੰਦੇ ਜੰਡੀਆ ਜਿਹੜਾ ਪ੍ਰਵਾਨ ਚੈਂਪੀਅਨ ਬਣਦਾ 1000 ਤੇ ਉਪਜੇਤੂ ਦੇ ਲਈ 500 ਆਰ ਸਾਡੇ ਕੈਨੇਡਾ ਵਾਲੇ ਵੀਰਾਂ ਦਾ ਧੰਨਵਾਦ ਹਮਲੇ ਜੀ ਸਤਿ ਸ਼੍ਰੀ ਅਕਾਲ ਆ ਵੀਰਾਂ ਮਾਣ ਜਾ ਅੱਗੇ ਮੰਦੇ ਆ ਸਾਵ ਜਿੱਤਣ ਵਾਲੇ ਪ੍ਰਮਾਣ ਦੇ ਲਈ ਕਰੇ ਕੁਸ਼ਤੀ ਸ਼ੁਰੂ ਆਦਰ ਬਾਦ ਵਧੀਆ ਕੁਸ਼ਤੀ ਚੱਲਦੀ ਹੋਈ ਇੱਕ ਪਾਸੇ ਰੋਹਿਤ ਪਲਵਾਂ ਜੀ ਲਓ ਜੀ ਸਾਡੇ 1000 ਬਾਈ ਸਾਡਾ ਰਹਿੰਦਾ लाख रुपए की कुश्ती थी मैंने रिंकू पहलवान चंडीगढ़ को चित किया किस तरह देख किस तरह ना है मैनेजमेंट वालों बहुत अच्छा प्रबंध कर रखा है सब चीज की सुविधाएं हैं बहुत बहुत अच्छा दंगल लगा है नौ, नौजवान पीढ़ी को देख हो। यही कहना चाहता हूँ कि नशे से दूर रहें और खेल की तरफ बढ़े सरकार भी उपराले कर रही है सरकार और भी चाहिए हाँ जी मैं तो हरियाणा से आता हूँ तो वहाँ पे तो सरकार बहुत कुछ करती है पंजाब पंजाब वाले इतना मुझे कुछ पता नहीं सरकार के बारे में आपको यहाँ जो दंगल हुआ है जो पहली बार हुआ है रोटा साहब में कैसा लगा है प्रबंध बहुत अच्छा प्रबंध लगा है यहाँ का ए, एक नंबर प्रबंध है बिल्कुल हर चीज की सुविधाएँ ਗੁਰੂ ਤੇਗ ਬਹਾਦਰ ਮਹਾਰਾਜ ਦੇ 350 ਸਾਲਾ ਸਤਾਪਦੀ ਦਿਹਾੜੇ ਨੂੰ ਸਮਰਪਤ ਤੇ ਮੇਲੇ ਨੂੰ ਮੁੱਖ ਰੱਖ ਕੇ ਇਹ ਪੰਜਵਾਂ ਕੁਸ਼ਤੀ ਦੰਗਲ ਸੂਗਰਾਮ ਪੰਚਾਇਤ ਰੋਟਾ ਤੇ ਸਮੂਹ ਜੂਥ ਕਲੱਬ ਰੋਟੇ ਦੇ ਤੇ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲੇ ਪੰਜਵਾਂ ਦੰਗਲ ਹੋਇਆ ਜਿਹਦੇ ਵਿੱਚ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਭਾਰੀ ਪਹਿਲਵਾਨ ਰੋਹਤ ਦਿੱਲੀ ਜੀ ਉਹ ਅਜੇ ਇਸ ਦੇ ਵਿੱਚ ਜਿੱਤੂ ਰਹੇ ਹਨ ਜਿਨ੍ਹਾਂ 1 ਲੱਖ 1000 ਰੁਪਏ ਦੀ ਝੰਡੀ ਜਿੱਤੀ ਹੈ ਤੇ ਸਾਰੇ ਪਹਿਲਵਾਨ ਆਏ ਨੇ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਦੰਗਲ ਹੋਇਆ ਜੋ ਕਇ ਇਹ ਸਾਨੂੰ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਕਰਦਾ ਮੈਂ ਆਪ ਦੀਆਂ ਦਿਲ ਦੀਆਂ ਘਰਾਂ ਆਈਆਂ ਚੋਂ ਨੌਜਵਾਨ ਵੀਰਾਂ ਦਾ ಗ್ರಾಮ ਪੰਚਾਇਤ ਦਾ ਸਮੂਹ ਜੂਥ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅਪਰਾਲਾ ਕੀਤਾ ਤੇ ਅਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ ਜੀ ਵਾਹਿਗੁਰੂ ਖਾਲਸਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪੰਜਵਾਂ ਵਿਸ਼ਾਲ ਕੁਸ਼ਤੀ ਦੰਗਲ ਹੋਇਆ ਇਹ ਸਾਰਿਆਂ ਦੇ ਬਹੁਤ ਸਹਿਯੋਗ ਦੇ ਨਾਲ ਹੋਇਆ ਹੈ ਇਹਦੇ ਵਿੱਚ ਸਾਨੂੰ ਬਹੁਤ ਬੜੀ ਖੁਸ਼ੀ ਹੈ ਕਿਉਂਕਿ ਅਸੀਂ ਦੁਬਾਰਾ ਇੱਕ ਖੜੀ ਗੱਡੀ ਨੂੰ ਚਲਾਇਆ ਕਿਉਂਕਿ ਪਹਿਲਾ 4 ਸਾਲ ਲਗਾਤਾਰ ਕਰਾ ਕੇ ਉਸ ਤੋਂ ਬਾਅਦ ਕੋਸਾਂ ਸਾਲਾਂ ਦਾ ਸਾਡਾ ਗੈਪ ਪੈ ਗਿਆ ਚਲੋ ਮਹਾਰਾਜ ਦੀ ਕਿਰਪਾ ਹੋਈ ਹੈ ਤੇ ਕੀ ਤੇ ਅਸੀਂ ਪੰਜਵਾਂ ਵਿਸ਼ਾਲ ਕੁਸ਼ਤੀ ਦੰਗਲ ਕਰਾਇਆ ਜਿਹਦੇ ਵਿੱਚ ਰੋਹਿਤ ਦਿੱਲੀ ਜੀ ਤੇ ਰਿੰਕੂ ਜੀ ਚੰਡੀਗੜ੍ਹ ਤੋਂ ਤੇ ਉਹਨਾਂ ਦਾ ਆਪਸੀ ਗੱਠ ਜੋੜ ਸੀਗਾ ਜਿਹਦੇ ਵਿੱਚੋਂ ਰੋਹਿਤ ਦਿੱਲੀ ਜੱਜ ਦੇਤੂ ਰਹੇ ਨੇ 1 ਲੱਖ 1000 ਦੀ ਚੰਡੀ ਸੀਗੀ ਜੋ ਸਰਕਾਰ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਆ ਵੀ ਹੋਰ ਤਰ੍ਹਾਂ ਦੇ ਇਸੇ ਤਰ੍ਹਾਂ ਦੇ ਪਰਾਲੇ ਕਰਨ ਚਾਹੀਦੇ ਨੇ ਕਿਹੜੇ ਸਟੇਡੀਅਮ ਬਣਾਉਣੇ ਚਾਹੀਦੇ ਨੇ ਬਿਲਕੁਲ ਜੀ ਬਿਲਕੁਲ ਦੇਖੋ ਅਸੀਂ ਵੀ ਇੱਕ ਚੀਜ਼ ਦੀ ਵਾਸੀਂ ਤੁਹਾਡੇ ਇੱਕ ਚੈਨਲ ਦੇ ਮਾਧਿਅਮ ਨਾਲ ਹੀ ਸਰਕਾਰ ਤੱਕ ਇੱਕ ਅਪੀਲ ਕਰਨੇ ਚਾਹੁੰਦੇ ਆ ਵੀ ਸਾਨੂੰ ਇੱਕ ਸਟੇਡੀਅਮ ਦੀ ਬਹੁਤ ਵੱਡੀ ਦਿੱਕਤ ਆਉਂਦੀ ਹੈ ਜੇ ਸਾਡੀ ਕੋਈ ਵੀ ਆਵਾਜ਼ ਜਣੀ ਹੁਣ ਸਾਡੀ ਸੁਣਦਾ ਹੋਵੇ ਤਾਂ ਅਸੀਂ ਬੇਨਤੀ ਕਰਦੇ ਆ ਵੀ ਸਾਨੂੰ ਇੱਕ ਸਟੇਡੀਅਮ ਬਣਾ ਕੇ ਦਿੱਤਾ ਕਿਉਂਕਿ ਸਾਡੇ ਕੋਲ ਇੱਕ ਜਗ੍ਹਾ ਵੀ ਪਈ ਹੈ 11ਵੇਂ 11 ਜੇ ਸਾਨੂੰ ਉਹਦੀ ਪ੍ਰਵਾਨਗੀ ਦਿੱਤੀ ਜਾਵੇ ਤਾਂ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ